ਇੱਕ ਬੇਹੱਦ ਭਿਆਨਕ ਸੜਕ ਹਾਦਸਾ ਵਾਪਰਿਆ। ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਦੀ ਟਰੈਕਟਰ ਟਰਾਲੀ ਦੇ ਨਾਲ ਜ਼ੋਰਦਾਰ ਟੱਕਰ ਹੋਈ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਦੋਵੇਂ ਹੀ ਗੱਡੀਆਂ ਦੇ ਪਰਖੱਚੇ ਉੱਡ ਚੁੱਕੇ ਨੇ ਅਤੇ ਮੌਕੇ ਦੇ ਉੱਪਰ ਚੀਕ ਚਿੰਘਾੜਾ ਪੈ ਜਾਂਦਾ ਹੈ। ਤਸਵੀਰਾਂ ਦੇਖ ਕੇ ਤੁਹਾਡਾ ਵੀ ਦਿਲ ਦਹਿਲ ਜਾਵੇਗਾ ਕਿ ਕਿੰਨਾ ਇਹ ਭਿਆਨਕ ਹਾਦਸਾ ਬਣਿਆ। ਤੇਜ਼ ਰਫ਼ਤਾਰੀ ਦੇ ਚਲਦਿਆਂ ਜਿਹੜੀ ਕਿ ਕਈ ਲੋਕਾਂ ਦੀ ਜਾਨ ਖਤਰੇ ਦੇ ਵਿੱਚ ਪੈ ਜਾਂਦੀ ਹੈ। ਸੋ ਜਾਣਕਾਰੀ ਮਿਲੀ ਹੈ ਕਿ ਤੇਜ਼ ਰਫ਼ਤਾਰ ਬੱਸ ਦੇ ਵੱਲੋਂ ਟਰੈਕਟਰ ਟਰਾਲੀ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ ਜਾਂਦੀ ਹੈ। ਇਸ ਹਾਦਸੇ ਦੇ ਵਿੱਚ ਬੱਸ ਦੇ ਅਗਲੇ ਹਿੱਸੇ ਦੇ ਪਰਖੱਚੇ ਉੱਡ ਚੁੱਕੇ ਨੇ ਅਤੇ ਟਰੈਕਟਰ ਵੀ ਕਹਿ ਦਈਏ ਕਿ ਚਕਨਾਚੂਰ ਹੋ ਚੁੱਕਾ ਹੈ ਅਤੇ ਹਾਲਾਤ ਇਹ ਬਣ ਗਏ ਕਿ ਦੋਵੇਂ ਹੀ ਗੱਡੀਆਂ ਆਪਸ ਦੇ ਵਿੱਚ ਫਸ ਗਈਆਂ ਅਤੇ ਫਿਰ ਜੇਸੀਬੀ ਮਸ਼ੀਨ ਦੀ ਮਦਦ ਦੇ ਨਾਲ ਇਹਨਾਂ ਨੂੰ ਅਲੱਗ ਕੀਤਾ ਗਿਆ ਅਤੇ ਕਟਰ ਦੀ ਮਦਦ ਦੇ ਨਾਲ ਬੱਸ ਨੂੰ ਕੱਟ ਕੇ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ। ਸੋ ਮੌਕੇ ਦੀਆਂ ਰੂਹ ਕੰਬਾਊ ਤਸਵੀਰਾਂ ਅੰਮ੍ਰਿਤਸਰ ਦੇ ਵਿੱਚ ਵਾਪਰੇ ਭਿਆਨਕ ਹਾਦਸੇ ਦੀਆਂ ਨੇ। ਦੱਸਿਆ ਜਾ ਰਿਹਾ ਕਿ ਪਠਾਨਕੋਟ ਹਾਈਵੇ ਦੇ ਉੱਪਰ ਪੈਂਦੇ ਪਿੰਡ ਪਾਖਰਪੁਰ ਦੇ ਪੁਲ ਦੇ ਉੱਪਰ ਇਹ ਜ਼ੋਰਦਾਰ ਹਾਦਸਾ ਵਾਪਰਿਆ। ਇੱਕ ਤਾਂ ਸੰਘਣੀ ਧੁੰਦ ਦੀ ਵਜ੍ਹਾ ਕਰਕੇ ਵਿਜ਼ੀਬਿਲਟੀ ਬਹੁਤ ਘੱਟ ਹੈ ਤੇ ਦੂਜੇ ਪਾਸੇ ਤੇਜ਼ ਰਫ਼ਤਾਰ ਹਾਦਸਿਆਂ ਦਾ ਵੱਡਾ ਕਾਰਨ ਬਣ ਰਹੀ ਹੈ ਅਤੇ ਬਟਾਲਾ ਤੋਂ ਅੰਮ੍ਰਿਤਸਰ ਇਹ ਬੱਸ ਜਾਰੀ ਹੁੰਦੀ ਹੈ। ਜਦੋਂ ਪਠਾਨਕੋਟ ਰੋਡ ਦੇ ਉੱਪਰ ਪੈਂਦੇ ਪਿੰਡ ਪਾਖਰਪੁਰ ਦੇ ਪੁਲ ਦੇ ਉੱਪਰ ਪਹੁੰਚਦੀ ਹੈ ਤਾਂ ਬੱਸ ਦੀ ਰਫ਼ਤਾਰ ਕਾਫੀ ਤੇਜ਼ ਹੁੰਦੀ ਹੈ ਅਤੇ ਬੱਸ ਅੱਗੇ ਜਾ ਰਹੇ ਟਰੈਕਟਰ ਟਰਾਲੀ ਨੂੰ ਜ਼ੋਰਦਾਰ ਟੱਕਰ ਮਾਰ ਦਿੰਦੀ ਹੈ। ਸੋ ਜਾਣਕਾਰੀ ਮਿਲੀ ਹੈ ਕਿ ਕਈ ਲੋਕ ਜਿਹੜੇ ਕਿ ਬੱਸ ਦੇ ਵਿੱਚ ਸਵਾਰ ਸਨ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਕਈਆਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ, ਜਦਕਿ ਟਰੈਕਟਰ ਟਰਾਲੀ ਚਾਲਕ ਅਤੇ ਉਸ ਦੇ ਨਾਲ ਬੈਠਾ ਹੋਇਆ ਇੱਕ ਹੋਰ ਸ਼ਖਸ ਵੀ ਬੜਾ ਔਖਾ ਉਸ ਨੂੰ ਬਾਹਰ ਕੱਢਿਆ ਗਿਆ ਕਿਉਂਕਿ ਉਹ ਟਰੈਕਟਰ ਟਰਾਲੀ ਅਤੇ ਬੱਸ ਦੇ ਦੇ ਵਿਚਾਲੇ ਫਸ ਚੁੱਕਾ ਸੀ। ਜੇਸੀਬੀ ਜੇਸੀਬੀ ਮਸ਼ੀਨ ਦੀ ਮਦਦ ਦੇ ਨਾਲ ਜਿਹੜਾ ਕਿ ਉਕਤ ਟਰੈਕਟਰ ਚਾਲਕ ਨੂੰ ਬਾਹਰ ਕੱਢਿਆ ਗਿਆ, ਜਿਸ ਤੋਂ ਬਾਅਦ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਵਾਇਆ ਗਿਆ। ਸੋ ਹੋਲਨਾਕ ਮੰਜ਼ਰ ਨੂੰ ਦੇਖ ਕੇ ਹਰ ਕੋਈ ਦਹਿਲ ਜਾਂਦਾ ਹੈ। ਸੋ ਸਥਾਨਕ ਲੋਕਾਂ ਦੀ ਮੰਨੀਏ ਤਾਂ ਇੱਕ ਜ਼ੋਰਦਾਰ ਆਵਾਜ਼ ਆਉਂਦੀ ਹੈ, ਇੰਜ ਲੱਗਦਾ ਕਿ ਜਿਵੇਂ ਕੋਈ ਧਮਾਕਾ ਹੋ ਗਿਆ ਹੋਵੇ ਤੇ ਲੋਕ ਭੱਜੇ ਉਸ ਥਾਂ ਦੇ ਉੱਪਰ ਆਉਂਦੇ ਨੇ ਜਿੱਥੇ ਕਿ ਹਾਦਸਾ ਵਾਪਰਿਆ ਅਤੇ ਤੁਰੰਤ ਉਹਨਾਂ ਦੇ ਵੱਲੋਂ ਆਪਣੇ ਪੱਧਰ ਤੇ ਬਚਾਅ ਕਾਰਜ ਸ਼ੁਰੂ ਕੀਤੇ ਜਾਂਦੇ ਨੇ। ਸਥਾਨਕ ਲੋਕਾਂ ਦੇ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਗਈ ਅਤੇ ਪੁਲਿਸ ਸਮੇਤ ਸੜਕ ਸੁਰੱਖਿਆ ਫੋਰਸ ਦੀਆਂ ਟੀਮਾਂ ਵੀ ਮੌਕੇ ਦੇ ਉੱਪਰ ਪਹੁੰਚੀਆਂ ਅਤੇ ਲੋਕਾਂ ਦੇ ਵੱਲੋਂ ਆਪ ਮੁਹਾਰੇ ਲੋਕਾਂ ਦੀ ਜਿਹੜੀ ਕਿ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਸਫਲ ਵੀ ਹੋਏ ਨੇ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਬੱਸ ਦੇ ਵਿੱਚ ਬਟਾਲਾ ਤੋਂ ਅੰਮ੍ਰਿਤਸਰ ਜਾ ਰਹੇ ਹੁੰਦੇ ਨੇ ਉਹ ਹਾਦਸੇ ਦਾ ਸ਼ਿਕਾਰ ਹੋਏ ਨੇ ਅਤੇ ਉਹਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਬੱਸ ਦੇ ਵਿੱਚੋਂ ਕੱਢਿਆ ਗਿਆ ਹੈ ਅਤੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ।
ਪਤਾ ਲੱਗਾ ਐਕਸੀਡੈਂਟ ਹੋਇਆ ਸੀ, ਉਸੇ ਵੇਲੇ ਪਿਛਲੀ ਬੱਸ 'ਚ ਆ ਰਹੇ ਆ, ਉੱਤਰ ਕੇ ਪਹਿਲਾਂ ਇੱਥੇ ਪਹੁੰਚੇ ਆ। ਜਦੋਜਹਿਦ ਕਰਕੇ ਬੱਚਾ ਇੱਕ ਫਸਿਆ ਸੀ। ਸਾਰੇ ਪਿੰਡ ਦੇ ਸਹਿਯੋਗ ਨਾਲ ਵੀਰ ਸਾਡੇ ਨਾਲ ਆ, ਆਪਾਂ ਕਟਰ ਦੇ ਨਾਲ ਇਲੈਕਟ੍ਰੀਸ਼ਨ ਬੱਤੀ ਲਵਾ ਕੇ ਉਹਨਾਂ ਨੂੰ ਕੱਢਿਆ ਤੇ ਬੜੀ ਜਦੋਜਹਿਦ ਨਾਲ ਬੱਚਾ ਸਿਹਤਮੰਦ ਆ, ਕੋਈ ਗੱਲ ਨਹੀਂ, ਵਾਹਿਗੁਰੂ ਦੀ ਕਿਰਪਾ ਨਾਲ ਬਚਾਅ ਹੋ ਗਿਆ। ਵਾਹਿਗੁਰੂ ਨੇ ਬਹੁਤ ਕਿਰਪਾ ਕੀਤੀ ਆ। ਉਹਦੀ ਹੁਣ ਓਟ ਆਸਰੇ ਨਾਲ ਉਹਨੂੰ ਹਸਪਤਾਲ ਭੇਜ ਦਿੱਤਾ ਵਾ ਤੇ ਯਾਨੀ ਕਿ ਯਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ ਜੀ।
ਤੇ ਜ਼ਖਮੀ ਕਿੰਨੇ ਕੁ ਲੋਕ ਹੋਏ ਆ ਜੀ?
ਜ਼ਖਮੀ ਮਾੜੀਆਂ ਮੋਟੀਆਂ ਕੋਈ ਸੀਟਾਂ ਸੱਟਾਂ ਲੱਗੀਆਂ ਵੀਰਾਂ ਦੇ, ਉਹ ਉਹਨਾਂ ਨੂੰ ਭੇਜ ਦਿੱਤਾ ਵਾ।
ਕਿੱਧਰੋਂ ਆ ਰਹੀ ਤੇ ਕਿੱਧਰ ਜਾ ਰਹੀ ਹੈ?
ਬੱਸ ਬਟਾਲੇ ਤੋਂ।
ਉਧਰ ਮੌਕੇ ਦੇ ਉੱਪਰ ਪਹੁੰਚੇ ਏਐਸਆਈ ਦੇ ਵੱਲੋਂ ਇਸ ਬਾਬਤ ਮੀਡੀਆ ਨਾਲ ਗੱਲਬਾਤ ਕੀਤੀ ਗਈ ਤੇ ਦੱਸਿਆ ਗਿਆ ਕਿ ਤੇਜ਼ ਰਫ਼ਤਾਰ ਹਾਦਸੇ ਦਾ ਸਭ ਤੋਂ ਵੱਡਾ ਕਾਰਨ ਰਹੀ ਹੈ, ਕਿਉਂਕਿ ਬੱਸ ਜੋ ਕਿ ਅੰਮ੍ਰਿਤਸਰ ਜਾਰੀ ਹੁੰਦੀ ਹੈ ਕਿ ਉਹ ਪਾਖਰਪੁਰ ਪੁਲ ਦੇ ਨਜ਼ਦੀਕ ਆ ਕੇ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਹੁੰਦੀ ਹੈ, ਜਿਸ ਕਰਕੇ ਉਹ ਬੇਕਾਬੂ ਹੋ ਕੇ ਅੱਗੇ ਜਾ ਰਹੀ ਟਰੈਕਟਰ ਟਰਾਲੀ ਨੂੰ ਟੱਕਰ ਮਾਰ ਦਿੰਦੀ ਹੈ। ਹੋਲਨਾਕ ਹਾਦਸੇ ਦੇ ਵਿੱਚ ਲੋਕ ਜ਼ਖਮੀ ਜ਼ਰੂਰ ਹੋਏ ਨੇ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਪਿੰਡ ਭਾਖਪੁਰ ਭਾਖਰਪੁਰ ਜਿਹੜਾ ਵਾ, ਇਹਦੇ ਪੁਲ ਦੇ ਉੱਪਰ ਇੱਕ ਬੱਸ ਪਿੱਛੋਂ ਬੜੀ ਤੇਜ਼ ਨਾਲ ਆਉਣ ਡਈ, ਉਹਨੇ ਟਰਾਲੀ ਨੂੰ ਪੁਸ਼ ਕੀਤੀ ਆ, ਜਿਹਦੇ ਪੁਸ਼ ਕਰਨ ਦੇ ਨਾਲ ਟਰੈਕਟਰ ਦਾ ਦੋਵੇਂ ਟਾਇਰ ਡੈਮੇਜ ਹੋ ਗਏ ਆ ਤੇ ਇੱਕ ਡਰਾਈਵਰ ਜਿਹੜਾ ਸੀ ਕੁਲਵੰਤ ਸਿੰਘ, ਅਹ ਗੁਰਦਿਆਲ ਸਿੰਘ ਪੁੱਤਰ ਕੁਲਵੰਤ ਸਿੰਘ, ਇਹਦਾ ਬਚਾਅ ਹੋ ਗਿਆ, ਇਹਨੂੰ ਨਾਰਮਲ ਸੱਟਾਂ ਲੱਗੀਆਂ। ਇਹ ਗਰਵਾਲੀ ਦਾ ਜੀ।
ਇਹ ਕਾਹਦਾ ਡਰਾਈਵਰ ਕਾਹਦਾ ਡਰਾਈਵਰ ਹੈ ਜੀ?
ਇਹ ਟਰੈਕਟਰ ਦਾ। ਇਹਦੇ ਨਾਲ ਇੱਕ ਛੋਟਾ ਜਿਹਾ ਮੁੰਡਾ ਬੇਟਾ ਹੈ ਹਰਪ੍ਰੀਤ ਸਿੰਘ ਹੈਪੀ ਪੁੱਤਰ ਜੱਗਾ ਸਿੰਘ, ਇਹਦੇ ਕੁਛ ਲੱਤ ਉੱਤੇ ਸੱਟ ਲੱਗੀ ਆ ਵਿੱਚ ਪੀਸ ਆਉਣ ਕਰਕੇ।